ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਬਣਾ ਰਹੀ ਸੀ ਜੀ, ਇਹ ਪਿਆਜ਼ ਭੁੰਨ ਰਹੀ ਹਾਂ, ਪਿਆਜ਼ਾਂ ਦੀ ਸਬਜ਼ੀ, ਇਕੱਲੇ ਪਿਆਜ਼। ਇਹਨਾਂ ਨੂੰ ਤਵੇ ਤੇ ਭੁੰਨ ਲਿਆ ਆਪਾਂ, ਥੋੜ੍ਹੀ ਭੁੰਨਣੇ ਸੀਗੇ। ਤੇ ਇੱਧਰ ਬਣਾਉਂਗੀ ਜੀ ਮੈਂ, ਇਹ ਤੜਕਾ ਧਰਿਆ ਹੋਇਆ, ਮਿਕਸ ਜਿਹੀ ਬਣਾਵਾਂਗੇ ਜੀ। ਤੋਰੀ ਸੀਗੀ ਇੱਕ ਆਪਣੇ ਕੋਲ, ਇੱਕ ਆਲੂ ਪਾ ਲਿਆ ਜੀ, ਥੋੜ੍ਹੀਆਂ ਜਿਹੀਆਂ ਪਾ ਲਈਆਂ ਬੜੀਆਂ। ਇਹ ਮਿਕਸ ਜਿਹੀ ਸਬਜ਼ੀ ਬਣਾ ਲੂੰਗੀ ਮੈਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਜੀ ਕਿ ਸਾਰੇ ਤੁਸੀਂ ਇਹ ਜਿਹੜੇ ਹੜ੍ਹ ਆਏ ਹੋਏ ਨੇ ਉਹਨਾਂ ਤੋਂ ਬਚੇ ਹੋਵੋਗੇ ਜੀ, ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤ ਰੱਖਣ ਜੀ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਰੱਖਣ। ਇਹ ਆਪਾਂ ਉਹਦੀ ਛੋਟੀ ਜਿਹੀ ਵੀਡੀਓ ਬਣਾਵਾਂਗੇ ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਆਪਾਂ ਵੀਡੀਓ ਸਾਰੀਆਂ ਅਕਸਰ ਅੱਜ ਕੱਲ੍ਹ English 'ਚ ਚੱਲਦੀਆਂ ਨੇ ਜੀ, ਬਹੁਤ ਸਾਰੇ ਚੈਨਲਾਂ ਦੀਆਂ। ਉਹ ਆਪਾਂ ਤਾਂ English ਦੇ ਵਿੱਚ ਨਹੀਂ ਪਾਉਂਦੇ ਜੀ, YouTube ਆਪਣੇ ਆਪ ਡਬ ਕਰ ਦਿੰਦਾ, ਤਾਂ ਕਰਕੇ ਉਹ English ਹੋ ਜਾਂਦੀ ਹੈ ਜੀ। ਆਪਾਂ ਉਹਨੂੰ ਕਿਵੇਂ ਪੰਜਾਬੀ 'ਚ ਕਰਕੇ ਦੇਖ ਸਕਦੇ ਹਾਂ, ਉਹ ਦੱਸਾਂਗੇ ਜੀ ਅੱਗੇ ਆਪਾਂ ਤੁਹਾਨੂੰ। ਕਈ ਭੈਣਾਂ ਦੇ ਕਮੈਂਟ ਆਏ ਸੀ, ਉਹਨਾਂ ਕੋਲ English 'ਚ ਜਾਂਦੀ ਹੋਊ ਜੀ ਵੀਡੀਓ ਤੇ ਕਹਿ ਰਹੇ ਨੇ ਅਸੀਂ ਭੈਣੇ ਪੰਜਾਬੀ 'ਚ ਵਧੀਆ ਲੱਗਦੀ ਹੈ ਵੀਡੀਓ, English 'ਚ ਨਾ ਪਾਇਆ ਕਰੋ। ਇਹ ਆਪਾਂ ਨਹੀਂ ਪਾਉਂਦੇ ਹੈਗੇ ਜੀ, ਇਹ YouTube ਵੱਲੋਂ ਹੀ ਹੋ ਰਹੀ ਹੈ। ਤੇ ਅੱਜ ਆਪਾਂ ਪੰਜਾਬੀ ਕਰਨੀ ਆਸਾਨ ਜਿਹੇ ਤਰੀਕੇ ਨਾਲ ਦੱਸਾਂਗੇ ਤੁਹਾਨੂੰ ਕਿਵੇਂ ਤੁਸੀਂ ਉਹ ਤੋਂ ਪੰਜਾਬੀ ਕਰਕੇ ਵੀਡੀਓ ਵਾਚ ਕਰ ਸਕਦੇ ਹੋ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ। ਇਹਦੇ ਵਿੱਚ ਪਾ ਦਿੰਦੇ ਆਪਾਂ ਲੂਣ ਮਿਰਚ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਆਪਾਂ ਉਹਦੇ ਵਿੱਚ। ਹੁਣ ਆਪਾਂ ਹੋਰ ਚਮਚਾ ਲੈ ਲੈਂਦੇ ਹਾਂ ਜੀ ਉੱਧਰ।
ਇਹਨਾਂ ਦੇ ਵਿੱਚ ਵੀ ਲੂਣ ਮਿਰਚ ਪਾ ਲਾਂਗੇ ਆਪਾਂ। ਜ਼ਿਆਦਾ ਕਾਲੇ ਜਿਹੇ ਨਹੀਂ ਕਰਨੇ ਹੈਗੇ, ਥੋੜ੍ਹੇ ਜਿਹੇ ਕਰੰਚੀ ਰੱਖਾਂਗੇ, ਫੇਰ ਇਹ ਵਧੀਆ ਲੱਗਦੇ ਨੇ। ਇਹ ਆਪਾਂ ਗੈਸ ਬਿਲਕੁਲ ਸਿਮ ਤੇ ਕਰ ਲਿਆ ਜੀ। ਲੂਣ, ਮਿਰਚ, ਹਲਦੀ ਤੇ ਨਾਲ ਪਾ ਦਾਂਗੇ ਆਪਾਂ ਥੋੜ੍ਹੀ ਜਿਹੀ ਮੇਥੀ। ਮੇਥੀ ਨਾਲ ਇਹਨਾਂ ਦਾ ਟੇਸਟ ਵਧੀਆ ਹੋ ਜਾਂਦਾ ਜੀ। ਪਾਵਾਂਗੇ ਥੋੜ੍ਹੀ ਜਿਹੀ। ਇਹ ਮਸਾਲਾ ਵੀ ਤਿਆਰ ਆਪਣਾ, ਘਿਓ ਛੱਡ ਦਿੱਤਾ ਮਸਾਲੇ ਨੇ। ਇਹ ਰੱਖੇ ਨੇ ਜੀ ਧੋ ਕੇ ਆਪਾਂ ਭਿਉਂ ਕੇ ਰੱਖ ਲਿਆ ਸੀ ਥੋੜ੍ਹਾ ਟਾਈਮ। ਇਹ ਬਣਾ ਕੇ ਆਪਾਂ ਤਵੇ ਵਾਲੀ ਫਿਰ ਬਾਟੀ ਦੇ ਵਿੱਚ ਕੱਢ ਲਾਂਗੇ, ਫਿਰ ਰੋਟੀ ਬਣਾਉਣੀ ਹੋਊਗੀ ਤਵੇ ਦੇ ਉੱਤੇ ਆਪਾਂ। ਇਹਦੇ ਵਿੱਚ ਪਾ ਦਿੰਦੇ ਹਾਂ ਜੀ ਪਾਣੀ, ਅੱਧਾ ਕੁ ਗਲਾਸ ਹੋਰ ਪਾ ਦਿੰਦੇ ਹਾਂ ਪਾਣੀ ਦਾ। ਇਹ ਵੀ ਬਣ ਗਈ ਜੀ ਆਪਣੀ ਪਿਆਜ਼ਾਂ ਦੀ ਸਬਜ਼ੀ, ਇਹਨੂੰ ਵੀ ਕੱਢ ਲੈਂਦੇ ਹਾਂ।
ਇਹ ਆਪਾਂ ਗੈਸ ਮੀਡੀਅਮ ਕਰਤਾ, ਹੌਲੀ ਹੌਲੀ ਬਣ ਜੂਗੀ ਜੀ ਇਹ ਸਬਜ਼ੀ। ਲਓ ਜੀ, ਹੁਣ ਆਪਾਂ ਦੱਸਦੇ ਹਾਂ, ਇਹ ਦਿਖਾਉਂਦੇ ਹਾਂ ਕਰਕੇ ਤੁਹਾਨੂੰ, ਜਿਹੜੀ ਵੀਡੀਓ ਆਪਣੀ English ਦੇ ਵਿੱਚ ਚੱਲਦੀ ਹੁੰਦੀ ਹੈ, ਉਹਨੂੰ ਪੰਜਾਬੀ ਆਪਾਂ ਕਿਵੇਂ ਕਰ ਸਕਦੇ ਹਾਂ ਜੀ। ਇਹ ਆਪਾਂ ਵੀਡੀਓ ਚਲਾ ਲੈਂਦੇ ਹਾਂ ਜੀ, ਜਿਹੜੀ ਤੇ English ਚੱਲ ਰਹੀ ਹੈ ਉਹ ਵੀਡੀਓ ਹੈ ਜੀ ਇਹ।
We will wash it. We will clean the rice well. Mix this rice in the middle. Neither too much soda, nor we will add the second water by measuring it.
ਇਹ ਦੇਖੋ ਜੀ, English ਚੱਲ ਰਹੀ ਹੈ ਨਾ।
Let's wash it. First we will make rice.
ਇਹਦੇ ਉੱਤੇ ਆਪਾਂ ਕਲਿੱਕ ਕਰਕੇ ਇਹ setting the option ਆਉਂਦੀ ਹੈ ਜਿਹੜੀ, ਉਹਦੇ ਤੇ ਕਲਿੱਕ ਕਰਾਂਗੇ ਜੀ।
We will make it in a very simple way. We do not have to put anything in it.
ਤੇ ਇਹ ਲਿਖਿਆ ਹੋਇਆ ਜੀ audio track.
If we make it simple, if we want to make rice for rice at home, we can also add anything in it.
Setting ਤੇ ਕਲਿੱਕ ਕਰਨ ਤੋਂ ਬਾਅਦ ਇਹ 'ਤੇ ਜਾਵਾਂਗੇ ਜੀ ਆਪਾਂ ਆਡੀਓ ਟਰੈਕ ਤੇ।
We will take rice with this bowl. We will add water with it.
ਇਹ ਆ ਗਿਆ ਜੀ, ਇਹ English ਚੱਲ ਰਹੀ ਹੈ ਤੇ ਇਹ ਪੰਜਾਬੀ ਓਰੀਜਨਲ, ਇਹ ਪੰਜਾਬੀ ਤੇ ਕਰ ਦਾਂਗੇ। ਇਹ ਲਿਖੋ ਜੀ, ਇਹ ਪੰਜਾਬੀ ਦੇ ਵਿੱਚ ਹੋ ਗਈ ਜੀ।
ਤਿੰਨ ਬਾਟੀਆਂ ਪਾ ਦਾਂਗੇ ਪਾਣੀ ਦੀਆਂ, ਇੱਕ ਬਾਟੀ ਚੌਲਾਂ ਦੀ ਲਈ ਆਪਾਂ।
ਬਹੁਤ ਹੀ ਆਸਾਨ ਹੈ ਜੀ ਇਹ ਪੰਜਾਬੀ ਕਰਨੀ। ਦੁਬਾਰੇ ਫਿਰ ਦੱਸ ਦਿੰਦੇ ਆ ਜੀ, ਇਹ ਸੈਟਿੰਗ ਦੇ ਆਪਸ਼ਨ ਤੇ ਜਾਵਾਂਗੇ, ਇਹ ਆਡੀਓ ਟਰੈਕ ਆ ਗਿਆ ਤੇ ਇੱਥੇ ਜੇ ਆਪਾਂ English ਕਰਨੀ ਆ ਤਾਂ English ਹੋ ਜੂਗੀ ਹੁਣ।
ਚੌਲ ਭਿਉਂ ਕੇ ਰੱਖ ਲਏ ਜੀ।
And we will add half a pot of water. Is 3 teaspoons.
ਇਸੇ ਤਰ੍ਹਾਂ ਆਪਾਂ ਪੰਜਾਬੀ ਕਰ ਸਕਦੇ ਹਾਂ ਜੀ ਇਹ ਤੋਂ।
Find what's right for you only on Myntra Beauty.
ਤੇ ਨਾਲ ਹੀ ਇਹਦੇ ਵਿੱਚ ਪਾ ਲਾਂਗੇ ਜੀ ਖੰਡ।
ਇਹ ਪੰਜਾਬੀ ਹੋ ਗਈ ਜੀ। ਫਿਰ ਜੇ ਹੁਣ ਕੋਈ ਵੀਡੀਓ English ਦੇ ਵਿੱਚ ਆਉਂਦੀ ਹੈ ਜੀ ਤੁਹਾਨੂੰ, ਤਾਂ ਤੁਸੀਂ ਇਸ ਤਰ੍ਹਾਂ ਪੰਜਾਬੀ ਕਰਕੇ ਉਹਨੂੰ ਦੇਖ ਸਕਦੇ ਹੋ।
ਜਿੰਨੇ ਚੌਲ ਲੈਣੇ ਆਪਾਂ ਉਨੀ ਖੰਡ ਪਾ ਸਕਦੇ ਹਾਂ, ਭਰ ਕੇ ਖੰਡ ਪਾ ਲੈਂਦੇ ਜ਼ਿਆਦਾ ਮਿੱਠੇ ਵਧੀਆ ਨਹੀਂ ਲੱਗਦੇ। ਖੰਡ ਨਹੀਂ ਖਾਂਦੇ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ।
ਕਈ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਜੀ, ਆਪਾਂ ਇਹ ਤਾਂ ਕਰਕੇ ਦਿਖਾਇਆ ਤੁਹਾਨੂੰ।
ਖੰਡ ਪਾ ਲਈ ਹੈ ਜੀ। ਇਹਦੀ ਚਾਸ਼ਨੀ ਨਹੀਂ ਬਣਾਉਣੀ ਜੀ ਬਸ ਆਪਾਂ।
ਇੱਧਰ ਰਿੱਝਣ ਲੱਗ ਗਈ ਜੀ ਆਪਣੀ ਸਬਜ਼ੀ, ਹੌਲੀ ਹੌਲੀ ਬਣੀ ਜਾਊਗੀ। ਬੜੀਆਂ ਨਾ ਫੁੱਲ ਕੇ ਸਾਈਜ਼ ਦੁੱਗਣਾ ਹੋ ਜਾਂਦਾ। ਕਈ ਵਾਰੀ ਕਾਹਲੀ ਦੇ ਵਿੱਚ ਭੁੱਲ ਜਾਂਦੇ ਆ ਜੀ, ਨਹੀਂ ਮੈਂ ਕੱਟ ਕੇ ਦੋ ਦੋ ਪੀਸ ਕਰਕੇ ਪਾ ਦਿੰਦੀ ਹੁੰਦੀ ਹਾਂ, ਫਿਰ ਛੋਟੀਆਂ ਹੋ ਜਾਂਦੀਆਂ ਨੇ। ਜਿਹੜੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਜੀ, ਉਮੀਦ ਹੈ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਆਪਾਂ ਪੰਜਾਬੀ ਕਿਸ ਤਰ੍ਹਾਂ ਕਰਕੇ ਵੀਡੀਓ ਵਾਚ ਕਰ ਸਕਦੇ ਹਾਂ। ਬਹੁਤ ਸੌਖਾ ਜਿਹਾ ਤਰੀਕਾ ਜੀ, ਤੁਸੀਂ ਕੋਈ ਵੀ ਕਿਸੇ ਦੀ ਵੀ ਵੀਡੀਓ ਆ ਇਹ ਤਰੀਕੇ ਨਾਲ ਪੰਜਾਬੀ ਦੇ ਵਿੱਚ ਡਬ ਕਰਕੇ ਦੇਖ ਸਕਦੇ ਹੋ ਜੀ। ਇਹ ਆਪਾਂ ਦੁੱਧ ਸਾਂਭ ਲਾਂਗੇ ਜੀ। ਤਵਾ ਹਜੇ ਗਰਮ ਹੈ, ਫਿਰ ਚੱਕ ਕੇ ਧੋਨੇ ਆ ਜੀ।
ਤੇ ਇੱਕ ਹੋਰ ਜੀ, ਜਿਹੜੇ ਸ਼ਾਰਟ ਆਉਂਦੇ ਨੇ ਆਪਣੇ, ਉਹ ਵੀ English ਦੇ ਵਿੱਚ ਚੱਲਣ ਲੱਗ ਜਾਂਦੇ ਨੇ ਬਹੁਤ ਸਾਰਿਆਂ ਦੇ। ਉਹਨਾਂ ਦੇ ਉੱਤੇ ਜੀ ਸ਼ਾਰਟ ਜਦੋਂ ਚੱਲਦਾ ਤਾਂ ਇੱਕ ਸਾਈਡ ਦੇ ਉੱਪਰ ਜਿਹੜੇ ਤਿੰਨ ਪੁਆਇੰਟ ਆਉਂਦੇ ਹੁੰਦੇ ਨੇ, ਉਹਨਾਂ ਦੇ ਉੱਤੇ ਕਲਿੱਕ ਕਰਕੇ ਫੇਰ ਪੰਜਾਬੀ ਦੇ ਵਿੱਚ ਡੱਬ ਹੋ ਜਾਂਦੀ ਹੈ ਜੀ। ਪੰਜਾਬੀ ਕਰਕੇ ਆਪਾਂ ਦੇਖ ਸਕਦੇ ਹਾਂ। ਚਲੋ ਜੀ, ਆਪਾਂ ਦੁੱਧ ਪਾ ਲਈਏ ਹੁਣ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।